ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਨੋਟ ਵਰਕ, ਟ੍ਰੈਂਡਿੰਗ ਵਰਕ ਦੇ ਸੂਟ। ਇਹ ਹੈਂਡ ਵਰਕ ਸੂਟ ਨੇ। ਅੱਜ ਦੇ ਟਾਈਮ 'ਚ ਇਹ ਸੂਟ ਬਹੁਤ ਹੀ ਜ਼ਿਆਦਾ ਚੱਲਦੇ ਨੇ। ਵੀਡੀਓ ਵਿੱਚ ਜਿੰਨੇ ਵੀ ਸੂਟ ਦਿਖਾਏ ਨੇ, ਸਾਰਿਆਂ ਦੇ ਕਲਰ ਵੀ ਅਲੱਗ-ਅਲੱਗ ਨੇ ਤੇ ਡਿਜ਼ਾਈਨਿੰਗ ਵੀ ਅਲੱਗ-ਅਲੱਗ ਆ। ਤੁਸੀਂ ਸਾਰੇ ਜਣੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਇਹ ਵਰਕ ਨੂੰ ਤੁਸੀਂ ਸਾਰੇ ਸਟੱਫ ਤੇ ਕਰਾ ਸਕਦੇ ਹੋ, ਜਿੰਨੇ ਵੀ ਤਰ੍ਹਾਂ ਦੇ ਸਟੱਫ ਆਉਂਦੇ ਨੇ, ਤੇ ਸਾਰੇ ਕਲਰਾਂ 'ਚ ਕਰਵਾ ਸਕਦੇ ਹੋ। ਤੁਹਾਨੂੰ ਸਭ ਤੋਂ ਸੋਹਣਾ ਸੂਟ ਕਿਹੜਾ ਲੱਗਿਆ, ਕਮੈਂਟਸ 'ਚ ਜ਼ਰੂਰ ਦੱਸਿਓ। ਸਭ ਤੋਂ ਪਹਿਲਾਂ ਜਿਹੜਾ ਸੂਟ ਹੈ, ਇਹ ਡਾਰਕ ਬਲੂ ਕਲਰ ਦਾ ਸੂਟ ਹੈ ਤੇ ਇਹਦੇ ਪਰ ਡਬਲ ਲਾਈਨ 'ਚ ਨੈਕ ਤੇ ਵਰਕ ਕੀਤਾ ਵਾ। ਤੁਸੀਂ ਸਿੰਗਲ ਲਾਈਨ 'ਚ ਵੀ ਵਰਕ ਕਰਾ ਸਕਦੇ ਹੋ। ਇਹਦਾ ਜਿਹੜਾ ਥੋੜਾ ਕਲਰ ਆ, ਉਹ ਬਲੈਕ ਸ਼ੇਡ ਤੇ ਆ ਰਿਹਾ। ਸੇਮ ਵਰਕ ਆਪਾਂ ਬਾਹਾਂ ਤੇ ਕੀਤਾ ਹੈ। ਜਿਹੜੀਆਂ ਇਹ ਬਾਹਾਂ ਨੇ, ਇਹਦੀਆਂ ਪਾਕਿਸਤਾਨੀ ਬਾਹਾਂ ਬਣਾਉਣੀਆਂ ਨੇ। ਸੇਮ ਹੀ ਵਰਕ ਬਾਹਾਂ ਨਾਲ ਦਾ ਮੂਰੀਆਂ ਤੇ ਕਰਨਾ ਹੈ। ਤੁਸੀਂ ਕਢਾਈ ਦੀ ਫਿਨਿਸ਼ਿੰਗ ਵੀ ਚੈੱਕ ਕਰ ਸਕਦੇ ਹੋ ਕਿ ਕਿੰਨੀ ਸੋਹਣੀ ਆ। ਅਗਲਾ ਸੂਟ ਆਪਣਾ ਮਹਿਰੂਨ ਕਲਰ ਦਾ, ਹਲਕਾ ਜਿਹਾ ਲਾਲੀ ਤੇ ਇਹ ਰੰਗ। ਇਹ ਸੂਟ ਤੇ ਜਿਹੜਾ ਵਰਕ ਬਣਾਇਆ ਵਾ, ਇਹ ਪੈਨਲ ਸਟਾਈਲ ਬਣਾਇਆ ਵਾ ਵੀ ਕਲੀਆਂ 'ਚ ਵਰਕ ਕੀਤਾ ਵਾ। ਮਹਿਰੂਨ ਨਾਲ ਯੈਲੋ ਦਾ ਕੰਟਰਾਸਟ ਰੱਖ ਕੇ ਕਸਟਮਰ ਨੇ ਫਲਾਵਰ ਬਣਵਾਏ ਸੀਗੇ। ਤੁਸੀਂ ਵੀ ਆਪਣੀ ਚੁਆਇਸ ਦਾ ਕੋਈ ਵੀ ਕਲਰ ਕੰਟਰਾਸਟ ਦੇ ਸੂਟ ਵਰਕ ਕਰਵਾ ਸਕਦੇ ਹੋ ਇਦਾਂ। ਇਹ ਸੂਟ ਬਹੁਤ ਹੀ ਘੱਟ ਰੇਟਾਂ ਤੇ ਤਿਆਰ ਕੀਤੇ ਨੇ। ਸੇਮ ਹੀ ਵਰਕ ਬਾਹਾਂ ਤੇ ਆ। ਤੁਸੀਂ ਇਸ ਦੇ ਨਾਲ ਕੰਟਰਾਸਟ ਯੈਲੋ ਕਲਰ ਦਾ ਦੁਪੱਟਾ ਵੀ ਡਾਈ ਕਰਾ ਸਕਦੇ ਹੋ। ਸਾਰੇ ਹੀ ਸੂਟਾਂ ਤੇ ਵਰਕ ਬਹੁਤ ਸਫਾਈ ਨਾਲ ਕੀਤਾ ਹੋਇਆ, ਨੀਟ ਐਂਡ ਕਲੀਨ। ਤੁਸੀਂ ਚੈੱਕ ਕਰ ਸਕਦੇ ਹੋ ਕਿ ਹਰ ਥ੍ਰੈਡ, ਹਰ ਫਲਾਵਰ ਪੂਰਾ ਪ੍ਰੋਪਰ ਕਲੀਅਰ ਪਤਾ ਲੱਗਦਾ ਹੈ। ਅਗਲਾ ਸੂਟ ਹੈ ਜਿਹੜਾ ਆਪਣਾ ਕਾਟਨ ਸਟੱਫ ਦਾ ਏ। ਇਹ ਸਟਿਚ ਕੀਤਾ ਸੂਟ ਹੈ। ਇਹਦੇ ਤੇ ਦੇਖੋ ਫਲਾਵਰ ਕਿਤੇ ਕਿਤੇ ਬਣਾਏ ਹੋਏ ਨੇ, ਕਲਰ ਕੰਟਰਾਸਟ ਦੇ ਹਿਸਾਬ ਨਾਲ ਦੋ ਦੋ ਕਲਰਾਂ ਦੇ ਕਲਰ ਕੰਟਰਾਸਟ ਕੀਤੇ ਹੋਏ ਨੇ। ਤੁਸੀਂ ਆਪਣੀ ਚੁਆਇਸ ਦੇ ਕਲਰ ਕੰਟਰਾਸਟ ਵੀ ਕਰਵਾ ਸਕਦੇ ਹੋ। ਜਿੱਦਾਂ ਦੇ ਸੂਟ ਤੇ ਫਲਾਵਰ ਨੇ, ਉਦਾਂ ਦੀ ਹੀ ਮਲਟੀ ਲੈਸ ਲਾਈ ਵੀ ਆ। ਪਹਿਲੇ ਸੂਟਾਂ ਨਾਲੋਂ ਇਹ ਸੂਟ ਦੀ ਡਿਜ਼ਾਈਨਿੰਗ ਕੁਝ ਚੇਂਜ ਕੀਤੀ ਵੀ ਆ। ਤੁਸੀਂ ਵੀ ਡਿਜ਼ਾਈਨਿੰਗ 'ਚ ਕੁਝ ਚੇਂਜ ਕਰਵਾ ਸਕਦੇ ਹੋ। ਜੇ ਤੁਸੀਂ ਇਦਾਂ ਦੇ ਸੂਟ ਵਰਕ ਕਰਵਾ ਕੇ ਪਾਉਣੇ ਨੇ ਜਾਂ ਤੁਸੀਂ ਖੁਦ ਵਰਕ ਕਰਦੇ ਹੋ, ਤਾਂ ਤੁਹਾਨੂੰ ਅੱਜ ਦੀ ਵੀਡੀਓ ਦੇਖ ਕੇ ਕੁਝ ਆਈਡੀਆ ਹੋ ਜਾਊਗਾ। ਇਹ ਸੂਟ ਦੀ ਸਲਵਾਰ ਤੇ ਵੀ ਵਰਕ ਕੀਤਾ ਹੋਇਆ, ਸੇਮ ਇੱਕ ਇੱਕ ਫਲਾਵਰ ਪੌਂਚੇ ਤੇ ਬਣਾਇਆ ਵਾ। ਇਹਦਾ ਜਿਹੜਾ ਦੁਪੱਟਾ ਹੈ, ਉਹ ਵੀ ਮਲਟੀ ਕਲਰ ਦਾ ਡਾਈ ਕੀਤਾ ਵਾ, ਜਿੱਦਾਂ ਦਾ ਵਰਕ ਆ ਜਾਂ ਜਿੱਦਾਂ ਸੂਟ ਦਾ ਬੇਸ ਆ।
ਸੇਮ ਉਹੀ ਕਲਰ ਦਾ ਦੁਪੱਟਾ ਡਾਈ ਕੀਤਾ ਹੋਇਆ। ਤੁਸੀਂ ਵੀ ਇਦਾਂ ਦੇ ਸੂਟ ਆਪਣੇ ਗਰਮੀ ਦੇ, ਸਰਦੀ ਦੇ ਵਰਕ ਕਰਵਾ ਸਕਦੇ ਹੋ। ਮਲਟੀ ਕਲਰ ਦੇ ਦੁਪੱਟੇ ਨਾਲ ਲੈ ਕੇ ਸੂਟ ਦੀ ਗ੍ਰੇਸ ਹੋਰ ਵੀ ਵੱਧ ਜਾਂਦੀ ਆ। ਅੱਜ ਦੇ ਦੇਖੋ ਜਿੰਨੇ ਵੀ ਸੂਟ ਨੇ, ਤਿੰਨੇ ਸੂਟਾਂ ਤੇ ਡਿਜ਼ਾਈਨਿੰਗ, ਕਲਰ ਸਭ ਕੁਝ ਅਲੱਗ-ਅਲੱਗ ਸੀ, ਸਟੱਫ ਵੀ ਇਹਨਾਂ ਦਾ ਅਲੱਗ-ਅਲੱਗ ਸੀ। ਤੁਹਾਨੂੰ ਸਾਰਿਆਂ ਨੂੰ ਅੱਜ ਦੇ ਸੂਟਾਂ ਚੋਂ ਕਿਹੜਾ ਸੂਟ ਵਧੀਆ ਲੱਗਿਆ ਤਾਂ ਮੈਨੂੰ ਕਮੈਂਟਸ 'ਚ ਜ਼ਰੂਰ ਦੱਸਿਓ। ਜੇ ਤੁਹਾਨੂੰ ਕੋਈ ਡਿਜ਼ਾਈਨਿੰਗ ਵਧੀਆ ਲੱਗੀ ਜਾਂ ਫਿਰ ਤੁਸੀਂ ਇਹਨਾਂ ਚੋਂ ਕੋਈ ਸੂਟ ਆਪਣਾ ਵੀ ਵਰਕ ਕਰਾਉਣਾ ਤਾਂ ਮੈਨੂੰ ਕਮੈਂਟ ਵੀ ਕਰ ਸਕਦੇ ਹੋ ਜਾਂ ਫਿਰ ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।